ਕਹਿੰਦੇ ਭਾਈ ਦੋ ਜਣਿਆਂ ਦੀ ਆਪ ਚ ਲਿਹਾਜ਼ ਹੋਗੀ ਪਿੰਡ ਦੇ ਵਿੱਚ ਹੀ ਦੋ ਜਣਿਆਂ ਦੀ ਲਿਹਾਜ਼ ਹੋਊਗੀ ਕਹਿੰਦੇ ਵੀ ਆਪਾਂ ਦੋਹੇ ਪੱਗਵਟ ਭਾਈ ਬਣ ਜਾ ਵੀ ਪੱਗਵਟ ਦਾ ਇਹ ਹੁੰਦਾ ਹੈ ਵੀ ਜਦੋਂ ਪੱਗ ਹੀ ਵਟਾ ਲਈ ਸਿਰ ਹੀ ਵਟਾ ਲਿਆ ਸਿਰ ਵਟਾ ਲਿਆ ਜੋ ਸਿਰ ਹੀ ਵਟਾਇਆ ਗਿਆ ਫਿਰ ਬੰਦਾ ਸਾਰੇ ਹੀ ਵਟਾਇਆ ਗਿਆ ਵੀ ਪੱਗਵਟ ਭਾਈ ਬਣ ਜਾ ਤਾਂ ਉਹ ਜਦੋਂ ਪੱਗਵਟ ਪਾਈ ਹੋਗੇ ਉਹ ਦੋਹੇ ਜਿਹੜੀਆਂ ਉਹਨਾਂ ਦੇ ਘਰ ਵਾਲਿਆਂ ਬੁੜੀਆਂ ਤੇਆਂ ਉਹ ਕਹਿੰਦੀ ਭੈਣੇ ਜਦੋਂ ਆਪਣੇ ਮਾਲਕ ਪੱਗਵਟ ਬਣ ਗਏ ਆਪਾਂ ਵੀ ਫਿਰ ਭੈਣਾ ਭੈਣਾ ਬਣ ਜਾ ਉਹ ਕਹਿੰਦੀ ਭੈਣੇ ਆਪਾਂ ਵੀ ਭੈਣਾ ਭੈਣਾ ਬਣ ਜਾ ਉਹਨਾਂ ਨੇ ਪੱਗਾਂ ਬਟਾ ਲੀਆਂ ਉਹਨਾਂ ਨੇ ਝੁੰਨੀਆਂ ਬਟਾ ਲੀਆਂ ਆਪ ਵਿੱਚ ਪੂਰਾ ਪਿਆਰ ਹੋ ਗਿਆ ਪਿਆਰ ਹੋ ਗਿਆ ਅਸਿਆ ਖੇਡਿਆ ਕਰਨਾ ਗੱਲਾਂ ਬਾਤਾਂ ਕਰਿਆ ਕਰਨਾ ਵੀ ਆਪਾਂ ਭਾਈ ਭਾਈਆਂ ਉਹ ਕਿਆ ਕਰਨ ਪਹਿਣਾ ਪਹਿਣਾ ਚਲ ਉਹ ਬੰਦਿਆਂ ਬੁੜੀਆਂ ਦਾ ਵੀ ਆਪਚ ਪਿਆਰ ਹੋ ਗਿਆ ਕਰਦੇ ਹੋਗੇ ਇੱਕ ਬੰਦਾ ਉਹਨਾਂ ਚੋਂ ਚਿਹੇੜ ਕਰਿਆ ਕਰੇ ਜਿਆਦੇ ਚਿਹੜੀ ਕਹਾਵੇ ਉਹ ਦੂਆ ਕਿਆ ਕਰੇ ਵੀ ਤੂੰ ਮੈਨੂੰ ਆਏ ਚਿਹਡਾਣਾ ਵਾਲੀਆਂ ਕਰਿਆ ਕਰ ਅਰਾ ਰਾ ਸਿਰ ਤੇ ਕਰ ਲੈ ਘਰ ਭਾਈ ਬਣੇ ਹੋਇਆ ਉਹ ਕਹਿੰਦਾ ਨਾ ਜੇ ਮੇਰੇ ਨਾਲ ਤਾਂ ਸੁਭਾਈ ਹੈ ਉਹ ਕਰਾਂ ਵਾਲਿਆਂ ਨੂੰ ਵੀ ਉਹਨੇ ਕਿਹਾ ਵੀ ਦੇਖੇ ਮੈਨੂੰ ਗਲਤੋ ਚੇਡਾ ਬਾਲੀਆਂ ਕਰਦਾ ਰਹਿੰਦਾ ਵੀ ਮੈਨੂੰ ਤਾਂ ਉਹੀ ਸਮਝਦਾ ਕਹਿੰਦਾ ਤਾਂ ਬੁੱਧੂ ਆਦਮੀ ਆ ਬੁੱਧੂ ਆਦਮੀ ਬਣੇ ਭਾਈ ਭਾਈਆ ਮੈਨੂੰ ਹਜੇ ਬੁੱਧੂ ਸਮਝਦਾ ਕਹਿੰਦਾ ਜੇ ਮੈਂ ਚੇਡ ਕਰਤੀ ਨਾ ਫੇਰੇ ਤੋਂ ਮੋੜ ਨਹੀਂ ਆਉਣਾ ਉਹ ਕਹਿੰਦੀ ਮੈਂ ਤੂਬ ਕਰਦੇ ਤੈਨੂੰ ਕੀ ਕੋਈ ਉਹ ਹੈ ਕਹਿੰਦਾ ਵੀ ਤੁਹਾਡੀ رائے ਨਾ ਕਰੋ ਉਹ ਕਹਿੰਦੀ ਸਾਡੀ رائے ਆ ਵੀ ਇਹਨੂੰ ਦੇ ਦੇ ਮੋੜ ਵਧੀਆ ਕਹਿੰਦਾ ਲੈ ਚੰਗਾ ਉਹਨੂੰ ਉਹਦੇ ਚਿਹੱਡੀ ਬੰਦੇ ਦੇ ਮਾਇਸ ਰੱਖੀ ਹੋਈ ਵਧੀਆ ਸੇਵਾ ਕਰਿਆ ਖਰੇ ਅੱਗੇ ਕੱਚੇ ਘਰ ਰੋਦੇ ਕੱਚੇ ਘਰ ਉਹ ਨੌਰਾ ਕਾਇੰਦੇ ਨੇ ਥੋੜਾ ਜਿਹਾ ਬੇੜਾ ਤੇ ਤੇ ਇੱਕ ਸਵੇਰ ਹੱਤ ਤੇ ਉਹ ਸਿਆਲ ਦੇ ਵਿੱਚ ਸਵੇਰ ਹੱਤ ਚ ਬੰਦਦਾ ਕਰੇ ਜਾਂ ਧੁੱਪ ਲੱਗੀ ਉਦੋਂ ਸਵੇਰ ਹੱਤ ਚ ਬੰਨਦਾ ਕਰੇ ਉਹ ਤਾਂ ਭਈ ਸਵੇਰ ਹੱਤ ਮਾਇਸ ਨੂੰ ਬੰਨ ਕੇ ਦੂਆ ਆਪਦਾ ਘਰ ਜਿਹੜਾ ਲੈਦਾ ਤੇ ਬਸੋ ਵਾਲਾ ਉੱਥੇ ਮੌਜ ਨਾ ਪੈ ਜਾ ਕਰਨ ਉਹਨੇ ਕੀ ਕਰਿਆ ਜਿਹੜਾ ਭੋਲਾ ਬੰਦਾ ਤੇ ਹੈਗਾ ਤਾਂ ਦਿਮਾਗ ਵਾਲਾ ਤੇਗਾ ਉਹ ਆਏ ਕਹਿੰਦਾ ਤੇ ਵੀ ਚਲੋ ਭਾਈ ਬਣਿਆ ਆਪਾਂ ਕਾਨਵੇਂ ਨੂੰ ਚਿਹੜ ਕਰਨੇ ਆ ਉਹ ਕਹਿੰਦਾ ਵੀ ਹੁਣ ਕਰੀ ਲੈਨੇ ਉਹ ਤਾਂ ਦਿਖਾਣਾ ਦੇ ਬਾਗਿਆ ਕਾਰੀਕਰਾਂ ਦੇ ਉਹ ਤਾਂ ਭਾਈ ਕਾਰੀਕਰ ਨੂੰ ਕਹਿੰਦਾ ਲੈ ਵੀ ਕਾਰੀਕਰਾਂ ਬੋਤੇ ਦੇ ਪੈਰਾ ਬਰਗੀਆਂ ਨਾ ਫੱਟੀਆਂ ਬਣਾ ਦੇ ਚਾਰ ਵੀ ਬੋਤੇ ਦੇ ਪੈਰਾ ਵਰਗੀਆਂ ਹੋਣ ਉਹ ਥੱਲੋਂ ਸਾਫ ਜੀਆਂ ਕਰਤੀਆਂ ਤੇ ਸਾਫ ਜੀਆਂ ਕਰਕੇ ਚਾਰੇ ਖੁੰਝੀ ਉਹਦੇ ਐ ਗਲੀਆਂ ਕਢਾ ਲੀਆਂ ਚਾਰ ਫੱਟੀਆਂ ਦੇ ਚਾਰੇ ਖੁੰਝੀ ਗਲੀਆਂ ਕਢਾ ਕੇ ਉਵੇਂ ਜਿਵੇਂ ਵੀ ਜਦੋਂ ਐ ਠੱਪਾ ਜਾ ਵੱਜੂ ਧਰਤੀ ਤੇ ਪੈੜ ਬੋਤੇ ਦੀ ਹੋਵੇ ਕਹਿੰਦਾ ਕਾਰੀਗਰ ਕਹਿੰਦਾ ਕੋਣੀ ਕਰ ਦੂੰ ਭਾਈ ਫੱਟੀਆਂ ਕਰਾ ਕੇ ਉਹਦੇ ਚਾਰੇ ਗਲੀਆਂ ਦੇ ਵਿੱਚ ਉਹਨੇ ਰस्सियां ਪਾ ਲੀਆਂ ਚਾਰੇ ਫੱਟੀਆਂ ਦੇ ਰਸੀਆਂ ਪਾ ਕੇ ਕੱਚੀ ਸੁਭਾਤ ਤੇ ਮੈਂ ਸਵੰਨੇ ਤੇ ਸਿਆਲ ਚ ਅੰਦਰ ਸੁਭਾਤ ਚ ਜਿੰਦਾ ਲਾਤਾ ਤੇ ਉਹਨੇ ਤਾਂ ਭਾਈ ਕੱਢ ਕੇ ਕੱਚੀਆਂ ਇਟਾਂ ਵੱਡੀਆਂ ਵੱਡੀਆਂ ਹੁੰਦੀਆਂ ਇਟਾਂ ਕੱਢ ਕੇ ਇਟਾਂ ਵੀ ਇੰਨਾ ਉੱਚਾ ਜੈ ਵੀ ਇਹਦੇ ਵਿੱਚ ਮੈਂ ਸਲੰਘ ਜੂ ਮੈਂ ਇਸ ਮੌਜ ਨਾਲ ਬੈਠੀ ਗਾਲਾ ਕਰੀ ਜਾਵੇ ਉਹਨੇ ਤਾਂ ਬਾਰ ਬਣਾ ਕੇ ਬੈਠੀ ਮੈਂ ਉਸ ਦੇ ਫੱਟੀਆਂ ਐ ਲਾ ਕੇ ਪੈਰਾਂ ਥੱਲੇ ਇੱਥੇ ਗਿੱਟਿਆਂ ਨਾਲ ਬੰਨਤੀਆਂ ਰੱਸੀਆਂ ਵੀ ਫੱਟੀ ਨਾ ਡਿੱਗੇ ਮੈਂ ਇਸ ਖੜੀ ਕਰ ਲਈ ਜਦੋਂ ਮੈਂ ਇਸ ਖੜੀ ਕਰ ਲਈ ਤਾਂ ਹੁਣ ਖੁਰਤਾ ਮੈਂ ਫੱਟੀਆਂ ਦੇ ਉੱਤੇ ਹੋ ਗਏ ਫੱਟੀਆਂ ਜਦੋਂ ਧਰਤੀ ਨਾਲ ਲੱਗਣ ਪੈੜ ਬੋਤੇ ਦੀ ਬਣ ਗਈ ਬੋਤੇ ਦੀ ਬਣ ਕੇ ਉਹਨੇ ਮੈਂ ਇਸ ਹੱਕ ਕੇ ਜਿਵੇਂ ਮਨਾ ਛੋਡੇ ਪੈਣੀ ਤੋਂ ਬੰਦਾ ਕਾਲੇ ਕੀ ਛੱਡ ਜੇ ਲਿਹਾਜ ਵਾਲੇ ਦੇ ਲਿਹਾਜ ਵਾਲੇ ਦੇ ਛੱਡਿਆ ਆ ਕਹਿੰਦਾ ਲੈ ਵੀ ਆ ਮਹਸਾ ਵੀ ਆਪਾਂ ਕੋਈ ਠਾ ਕੋਈ ਚੋਰੀ ਠੱਗੀ ਦਾ ਕਰੀ ਨਹੀਂ ਚਿਹੜ ਘਰਨੀ ਆ ਉਹਨੂੰ ਚਿਹੜ ਦਾ ਮੋੜ ਦੇਣਾ ਵੀ ਆ ਮਹਸਾ ਲਿਜਾਵਾਂਗੇ ਇੱਕ ਦੋ ਦਿਨਾਂ ਨੂੰ ਤੁਸੀਂ ਸੰਭਲਿਓ ਦੁੱਤ ਦਿੰਦੀ ਆ ਮੌਜਨਾ ਉਹ ਕਹਿੰਦੇ ਕੋ ਨਹੀਂ ਭਾਈ ਬੰਨ ਜਾ ਉਥੇ ਮੈਂ ਤੁਸ ਨੂੰ ਬੰਨਿਆ ਆ ਮੈਂ ਤੁਸ ਨੂੰ ਬੰਨਿਆ ਆ ਤਾਂ ਆ ਕੇ ਆਪਦੇ ਘਰੇ ਪੈ ਗਿਆ ਇਤਨੇ ਵੱਡਾ ਤੜਕਾ ਹੋਇਆ ਉਹ ਬੰਦਾ ਵੀ ਮਹਸਾਲਾ ਸੁਦੇਹਾ ਜੰਗਲਪਾਣੀ ਜਾਂਦਾ ਜੰਗਲਪਾਣੀ ਦੇ ਬਹਾਨੇ ਉਹ ਵੀ ਵਗਿਆ ਉਹ ਪਹਿਲਾਂ ਆਪਣੀ ਮਹਸ ਨੂੰ ਵੀ ਚੱਲ ਕੱਖ ਕੰਡਾ ਪਾਦਿਆਂ ਫਿਰ ਜੰਗਲਪਾਣੀ ਜਾਉ ਮਹਸ ਨੂੰ ਜਦੋਂ ਦੇਖਿਆ ਜਾ ਕੇ ਮਹਸਾ ਹੈ ਨਾ ਪਾੜਨ ਲੱਗਿਆ ਪਿਆ ਪਾੜਨ ਲੱਗਿਆ ਪਿਆ ਮਹਸ ਉਹਦੇ ਵਿੱਚ ਦੇ ਬਾਹਰ ਕੱਢ ਲਈ ਉਹ ਰੇਤੇ ਜੇ ਤੇ ਜਦੋਂ ਦੇਖਿਆ ਅੱਗੇ ਕੱਚੇ 20 ਟੀਆਂ ਕੱਚੀ ਵੀ ਇਹ ਦੇ ਵਿਚਰੇਤਾ ਤੇ ਬੈਟਰੀ ਦੇ ਨਾਲ ਜਦੋਂ ਦੇਖਿਆ ਪੈੜ ਬੋਤੇ ਜੀ ਪੈੜ ਬੋਤੇ ਜੀ ਉਹ ਭਾਲਦਾ ਫਿਰਦਾ ਉਹ ਜਿਹੜਾ ਛੱਡ ਗਿਆ ਤੇ ਮੈਂ ਇਸ ਨੂੰ ਉਹ ਵੀ ਭਾਈ ਅ ਭਾਗਿਆ ਜੰਗਲ ਦੇ ਬਾਹਨੇ ਉਹ ਕਹਿੰਦਾ ਕਿਵੇਂ ਹਲਾਨੇ ਬੈਟਰੀਆਂ ਜਿ ਲਾਈ ਜਾਂਦਾ ਹੈ ਕਹਿੰਦਾ ਬੈਟਰੀਆਂ ਜਾਂ ਕਾਦੀਆਂ ਲਾਈ ਜਾਂਦਾ ਬਾਈ ਬੇ ਮੇਰੀ ਤਾਂ ਮੇਤਰਾ ਕੋਈ ਮੈਂ ਐਸੀ ਲਗਿਆ ਕਹਿੰਦਾ ਮੈਂਸ ਲੈ ਕੇ ਕਹਿੰਦਾ ਹਾਂ ਕਹਿੰਦਾ ਚੋਰ ਲੱਗਿਆ ਭਾਈ ਕਹਿੰਦਾ ਚੋਰ ਤਾਂ ਲੱਗਿਆ ਯਾਰ ਬੋਤੇ ਤੇ ਵਾਹ ਕੇ ਲਗੇ ਉਹ ਕਹਿੰਦਾ ਯਾਰ ਇਹ ਗੱਲ ਤਾਂ ਗਲਤ ਹੈ ਬੋਤੇ ਤੇ ਮੈਂ ਕਿਵੇਂ ਵਾਹ ਲੂ ਤੂੰ ਕਹਿੰਦਾ ਦੇਖ ਰੋਜ ਚ ਐਡਾ ਕਰਦਾ ਹਜੇ ਚਾਹ ਵੀ ਨਹੀਂ ਪੀਤੀ ਚਿਹੜ ਤੂੰ ਦੇਖ ਕਿੰਦੀ ਵੱਡੀ ਮੈਨੂੰ ਕਰਦਾਗਾ ਹੈ ਮੇਰੇ ਕਿਤੇ ਟਾਈਮ ਨਾਲ ਛੇੜ ਕਰੀਂਦੇ ਹੁੰਦੇ ਭਟੂਆ ਚਾਹ ਵੀ ਨਹੀਂ ਪੀਤੀ ਉਹ ਕਹਿੰਦਾ ਯਾਰ ਮੈਂ ਉੱਤਰ ਨੂੰ ਛੇੜ ਕਰਦਾ ਮੈਂ ਸੱਚੀ ਗੱਲ ਕਹਿਣਾ ਪੈੜ ਬੋਤੇ ਦੀ ਹੈ ਜਦੋਂ ਮੈਂ ਉਸ ਬੋਤੇ ਤੇ ਬਾਈ ਆ ਉਹ ਕਹਿੰਦਾ ਨਾ ਵੀ ਇਹ ਨਹੀਂ ਕਹਿੰਦਾ ਆ ਜਾ ਦਿਖਾਵਾਂ ਉਹ ਜੋ ਬੈਟਰੀ ਨਹੀਂ ਦਿਖਾਈ ਪੈੜ ਬੋਤੇ ਦੀ ਕਹਿੰਦਾ ਆਹ ਦੇਖ ਪਾੜ ਵਿੱਚ ਦੀ ਮੈਂ ਇਸ ਕੱਢੀ ਹੈ ਉਹਨੇ ਵੀ ਉਤਲੇ ਬਣੋ ਕਹਤਾ ਵੀ ਹਾਂ ਗੱਲ ਪੱਕੀ ਓਏ ਬੋਤੇ ਤੇ ਬਾਹ ਕਹ ਲੈ ਗਏ ਓਏ ਉਹਦਾ ਭਾਈ ਕਹਿੰਦਾ ਚੱਲ ਫਿਰ ਆਪਾਂ ਚੱਲਦੇ ਪਾਲਣਾ ਹੁਣ ਕੱਚਾ ਰਾਹ ਟਿੱਪਿਆਂ ਦਾ ਜਿਵੇਂ ਆ ਬਾਣ ਦਾ ਰੇਤਾ ਉਹ ਜਦੋਂ ਮੈਂਸ ਗਈ ਸੀ ਉਹ ਪੜ ਦੂਏ ਪਿੰਡ ਵਾਗੀ ਦੂਏ ਪਿੰਡ ਗਏ ਕਹਿੰਦਾ ਵੀ ਭਰਾਵਾ ਹੁਣ ਤੂੰ ਇੱਥੇ ਬੈਠ ਚਾਰ ਚੁਫੇਰੇ ਨਿਗਾਹ ਰੱਖੇ ਪਿੰਡ ਚੋਂ ਮੈਂ ਕੋਈ ਬਾਹਰ ਨਾ ਕੱਢ ਕੇ ਲੈ ਜੇ ਫਿਰਨੀ ਤੇ ਤੂੰ ਰਹਿ ਪਿੰਡ ਚ ਗੇੜੇ ਦੇਖੇ ਮੈਂ ਪਾਲਦਾ ਉਹ ਤਾਂ ਮੈਂ ਕਿਹੜੀ ਪਾਲ ਨਹੀਂ ਤੀ ਉਹਨਾਂ ਨੂੰ ਕਹਿੰਦਾ ਵੀ ਮੈਂ ਚੋਲੋ ਝੋਕੇ ਖੀਰ ਬਣਾ ਲਓ ਮੈਨੂੰ ਤੇ ਉਹ ਘੋੜੀ ਉਹ ਘੋੜੀ ਤੇ ਦੋ ਰਾਹ ਜਾਂਦੇ ਹੁੰਦੇ ਨੇ ਇੱਕ ਸਹੀ ਰਾਹ ਜਾਂਦਾ ਹੁੰਦਾ ਇੱਕ ਡੰਡੀ ਜੀ ਜਾਂਦੇ ਹੁੰਦੇ ਆ ਉਹ ਤਾਂ ਦੋਏ ਪਾਸੇ ਦੀ ਪਾ ਕੇ ਪਿੰਡ ਆ ਗਿਆ ਪਿੰਡ ਆ ਕੇ ਉਹਦੇ ਘਰੇ ਆ ਗਿਆ ਮੈਸ ਵਾਲੇ ਦੇ ਉਹ ਜਦੋਂ ਭੈਣਾ ਬਣੀਆ ᱛੀਆਂ ਉਹ ਵੀ ਆਪਦਾ ਘਰ ਜਾ ਵਾਂਗੂ ਸਮਝੀ ਦਿੱਤੀ ਉਹ ਕਹਿੰਦੀ ਜੀ ਤੁਸੀਂ ਕਿਵੇਂ ਆ ਗਏ ਵੀ ਫਲਾਨਾ ਦਾ ਭਾਈ ਆ ਤੋ ਕਿਵੇਂ ਤੜਕੇ ਆ ਗਿਆ ਕਹਿੰਦਾ ਹੁਣ ਚਿਹੇ ਹਟ ਦਾ ਮੋੜ ਕਰਨਾ ਤੇਰੇ ਘਰ ਵਾਲੇ ਨੂੰ ਵੇਉ ਕਾ ਜ਼ੌਖੀ ਤੂੰ ਚੱਲ ਨਾਲ ਵੇਚੇੜ ਵਧੀਆ ਹੀ ਕਰਾਂਗੇ ਹੁਣ ਘੱਟ ਜੀ ਨਹੀਂ ਕਰਦੇ ਉਹ ਕਹਿੰਦੇ ਕਿਓ ਕਹਿੰਦਾ ਹਾਂ ਬਸ ਕਹਿੰਦਾ 2 ਘੰਟੇ ਖਾਤਰ ਤੂੰ ਚੱਲ ਕੋਹੜੀ ਤੇ ਬੈਠ ਉਹ ਕੋਹੜੀ ਤੇ ਬਹਾਲੀ ਕੋਹੜੀ ਤੇ ਬਹਾਲੀ ਭਾਈ ਉਹ ਤਾਂ ਉਹ ਮਸਾਲਿਆਂ ਦੇ ਜਿੱਥੇ ਛੱਡ ਕੇ ਆਤੀ ਉੱਥੇ ਲਿਜਾ ਕੇ ਉਹਨੂੰ ਕਹਿੰਦਾ ਲੈ ਭਾਗ ਮੰਨੇ ਤੂੰ ਹੁਣ ਲਾ ਦੇ ਰੋਟੀਆਂ ਖੀਰ ਬਣਾਈ ਪਈ ਐ ਆਪਣੀ ਮਹਿਸ ਦੇ ਦੁੱਧ ਦੀਆ ਛੋਡੇ ਵਾਲੇ ਦੀ ਬੇ ਹੁਣ ਉਸੇ ਬੰਦੇ ਨੂੰ ਲਿਜਾ ਕੇ ਮੇਰੇ ਭਰਾ ਨੂੰ ਖਵਾਉਂਗਾ ਫੇਰ ਮਗਰੋਂ ਚਿਹੜ ਤੈਨੂੰ ਦੱਸਾਂ ਵੀ ਕਿਵੇਂ ਹੁੰਦੀ ਹੈ ਉਹ ਕਹਿੰਦੇ ਵੀ ਚੱਲ ਚੰਗਾ ਉਹਨੇ ਭਾਈ ਰੋਟੀਆਂ ਲਾਤੀਆਂ ਵਧੀਆ ਚੋਪੜ ਕੇ ਸਮਾਰ ਕੇ ਉਹ ਖੀਰ ਪਾਲੀ ਡੋਲੂ ਚ ਉਹਨੂੰ ਲੈ ਗਿਆ ਕਿਉਂ ਉਹ ਤੜਕੇ ਦਿਨ ਚੜ੍ਹਦੇ ਨਾਲ ਤਾਂ ਉੱਥੇ ਬੈਠੇ ਤੇ ਉਹ ਤਿੰਨ ਕ ਘੰਟਿਆਂ ਦਾ ਸਾਰਾ ਕਾਰੋਬਾਰ ਜੇ ਉਹਨੇ ਕਰ ਲਿਆ 9 ਵਜੇ ਗਏ 9 10 ਉਹਨੂੰ ਰੋਟੀ ਲੈ ਗਿਆ ਕਹਿੰਦਾ ਭਰਾਵਾ ਵੀ ਮੈਂ ਸਤ ਨਹੀਂ ਪਿੰਡੋਂ ਉੱਥੇ ਆਈ ਇੱਥੋਂ ਮੈਂ ਇਸਨੇ ਲੱਭੀ ਕਿਸੇ ਦੇੋਂ ਮੈਂ ਤਾਂ ਆਪਣੇ ਜਾਨ ਫਜਾਣ ਵਾਲੇ ਤੋਂ ਆ ਖੀਰ ਬਣਾਈ ਪਈ ਤੇ ਉਹਨਾਂ ਦੇ ਚਾਰ ਰੋਟੀਆਂ ਲੈਂਦੀਆਂ ਨੇ ਵੀ ਤੂੰ ਰੋਟੀ ਖਾ ਲੈ ਮੈਂ ਤਾਂ ਖਾਇਆ ਉਹ ਜਦੋਂ ਉਹਨੂੰ ਫੜਾਤੀ ਰੋਟੀ ਤੇ ਚਿਹੇ ਹੱਡੀ ਬੰਦੇ ਨੂੰ ਉਹ ਕਹਿੰਦਾ ਯਾਰ ਰੋਟੀਆਂ ਐ ਲੱਗਦੀਆਂ ਨੇ ਜਿਵੇਂ ਮੇਰੇ ਟੱਬਰ ਦੇ ਥਾਂ ਦੀਆਂ ਹੁੰਦੀਆਂ ਨੇ ਕਹਿੰਦਾ ਲਾਹ ਪੋਲੀ ਉਹ ਕਹਿੰਦਾ ਤੇਰਾ ਟੱਬਰ ਇੱਥੇ ਕਿੱਥੇ ਆ ਗਿਆ ਉਹ ਕਹਿੰਦਾ ਨਾ ਰੋਟੀਆਂ ਉਹਦੇ ਹੱਥ ਦੀਆਂ ਨੇ ਜਦੋਂ ਖੀਰ ਖਾਧੀ ਕਹਿੰਦਾ ਮੇਰੀ ਮੈਂਸ ਦੇ ਦੁੱਧ ਦੀ ਖੀਰ ਹੈ ਮੈਨੂੰ ਪਰਖ ਹੈ ਨਹੀਂ ਦੁੱਧ ਮੇਰੀ ਮੈਂਸ ਦਾ ਕਹਿੰਦਾ ਖੀਰ ਦੇ ਵਿੱਚ ਮੈਨੂੰ ਪੱਕੀ ਪਰਖ ਹੈ ਕਹਿੰਦਾ ਸ਼ੈਤਾਨੀ ਤੇਰੀ ਹੈ ਉਹ ਕਹਿੰਦਾ ਪਟੂਕਾ ਨਾ ਤਾਂ ਤੇਰੇ ਨਾਲ ਮੈਂ ਭਾਲ ਲਾਇਆ ਤੇਰਾ ਭਾਈ ਬਣਿਆ ਤੇਰਾ ਪੱਗ ਵਾਟਾ ਤੇ ਹੁਣ ਮੈਂ ਤੇਰੇ ਨਾਲ ਇਹੇ ਜੇ ਕੰਮ ਕਰੂੰ ਕਹਿੰਦਾ ਨਾ ਜੀ ਉਹ ਤਾਂ ਉਥੋਂ ਜिद पे ਜिद पे ਉਹ ਹੁਣ ਜਿਹੜਾ ਛੇੜੀਤੀ ਉਹ ਤਾਂ ਜिद पे ਪੂਰਾ ਆਪਦੇ ਜਣੇ ਉਹ ਦੂਆ ਦਿਲੋਂ ਖੁਸ਼ ਤੇ ਇਹਨੂੰ ਹੁਣ ਛੇੜਦਾ ਮੋੜ ਹੁਣ ਕਰੂੰਗਾ ਉਹ ਤਾਂ ਭਈ ਘਰੇ ਆ ਗਏ ਪਿੰਡ ਮੁੜ ਕੇ ਜੋ ਘਰੇ ਆਏ ਘਰੇ ਜਿੰਦਾ ਲੱਗਿਆ ਪਿਆ ਉਹ ਕਹਿੰਦਾ ਗੱਲ ਆ ਪੱਕੀ ਐ ਨਾ ਕਹਿੰਦਾ ਹੁਣ ਮੇਰੇ ਘਰ ਦੇ ਤਾਂ ਇੱਥੇ ਹੈ ਨਹੀਂ ਤਾਂ ਇਹ ਲਿਆ ਕੇ ਬਤਾ ਨਹੀਂ ਕਿੱਥੇ ਛੱਡੇ ਨੇ ਕਿੱਥੇ ਨਾ ਕਹਿੰਦਾ ਤੇਰੇ ਤੇ ਦਾਵਾ ਕਰੂੰ ਮੈਂ ਇਹ ਕਹਿੰਦਾ ਮੇਰੀ ਮਹਸ ਵੀ ਤੇਰੇ ਕੋਲ ਹੀ ਆ ਉਹ ਕਹਿੰਦਾ ਤੇਰੀ ਮਰਜ਼ੀ ਹੈ ਦਾਵਾ ਅੱਗੇ ਕਰਦੇ ਰਾਜਿਆਂ ਦੀ ਕਚਹਿਰੀ 'ਚ ਵੀ ਰਾਜੇ ਕੋਲੇ ਚੱਲ ਮੈਂ ਤਾਂ ਦਾਵਾ ਕਰੂੰ ਉਹ ਕਹਿੰਦਾ ਚੱਲ ਫਿਰ ਮੈਂ ਵੀ ਨਾਲ ਹੀ ਚੱਲوں ਫਿਰ ਰਾਜਾ ਭਾਲਦਾ ਫਿਰੂਗਾ ਨੌਕਰਾਂ ਨੂੰ ਭੇਜੋ ਫਿਰ ਮੈਨੂੰ ਲਿਜਾਣਗੇ ਫਿਰ ਤੂੰ ਉੱਥੇ ਬੈਠੇਗਾ ਉਹਨਾਂ ਚਿਰ ਆਪਾਂ ਇਕੱਠੇ ਹੀ ਵਗ ਚੱਲਦੇ ਆ ਇਕੱਠੇ ਹੀ ਨਿਮੇੜਾ ਹੋ ਜੂਗਾ ਚੱਲ ਉਹ ਕਹਿੰਦੇ ਵੀ ਅੱਗੇ ਤੁਰ ਕੇ ਜਾਂਦੇ ਰਾਹ 'ਚ ਜੇ ਉਹ ਰਾਤ ਪੈ ਜਾਂਦੀ ਨਾ ਜਾਂ ਭੁੱਖ ਲੱਗਦੀ ਰੋਟੀ ਲਾਹ ਲੈਂਦੇ ਉਹ ਤਾਂ ਦੋ ਜਿਹਨੇ ਤੁਰੇ ਜਾਂਦੇ ਨੇ ਉਹ ਜਿਹੜਾ ਜਿਆਦਾ ਚਿਹੇ ਦਿੱਤੀ ਮਸਾਂ ਵਾਲਾ ਉਹਨੇ ਤਾਂ ਕਣਕ ਦਾ ਆ ਬਨ ਲਿਆ 200 ਰੁਪਏ ਰਾਹ 'ਚ ਕਿਸੇ ਤੋਂ ਰੋਟੀ ਲਾਹ ਲੂੰ ਉਹਨੇ ਵੀ 200 ਕਣਕ ਦਾ ਆਟਾ ਬਨ ਲਿਆ ਜਿਹੜਾ ਪੋਲਾ ਭੰਡਾਰਾ ਕਹੋਂ ਦਾ ਤੇ ਤੇ ਉਹ ਜਦੋਂ ਗਾਹਾਂ ਦੂਏ ਪਿੰਡ ਗਏ ਉਹ ਸਮਝੇ ਮੰਨ ਕੇ ਚੱਲ 10 ਕ'ਵਜੇ ਤਾਂ ਉੱਥੋਂ ਆਏ ਤੇ ਖੀਰ ਖੂਰ ਖਾ ਕੇ 12 1 ਵਜੇ ਗਾ ਘਰੇ ਆਉਂਦਿਆਂ ਨੂੰ ਉਥੋਂ ਆਟਾ-ਆਟਾ ਬੰਨ ਕੇ ਜਦੋਂ ਤੁਰੇ ਉਹਨਾਂ ਨੂੰ ਦਿਨ ਛਿਪ ਗਿਆ ਗਾਹਾਂ ਜਾਂਦਿਆਂ ਨੂੰ ਉਹ ਜੋ ਦਿਨ ਛਿਪਿਆ ਤਾਂ ਉੱਥੇ ਉਹਨਾਂ ਨੇ ਰਾਤ ਰੂਤ ਕੱਟ ਲਈ ਦੂਏ ਦਿਨ ਭਏ ਉਹਨਾਂ ਨੇ ਕਿਹਾ ਵੀ ਹੁਣ ਇੱਥੋਂ ਗਾਹਾਂ ਚੱਲਾਂਗੇ ਰਾਜੇ ਦੇ ਦਿਨ ਚੜਿਆ ਦਿਨ ਚੜਿਆ ਤੁਰ ਪੇ ਤੁਰੇ ਤਾਂ ਗਾਹਾਂ ਜੋ ਤੁਰੇ ਜਾਂਦੇ ਨੇ ਰੋਟੀ ਵੇਲਾ ਜਾ ਹੋ ਗਿਆ ਤਾਂ ਉਹਨੇ ਆਖਿਆ ਜਿਹੜਾ ਮੈਸ ਵਾਲਾ ਤੇ ਕਹਿੰਦਾ ਵੀ ਮੈਂ ਤਾਂ ਆਪਦੇ ਇੱਥੇ ਰੋਟੀ ਲਹਾ ਕੇ ਕਿਸੇ ਤੋਂ ਚਾਰ ਰੋਟੀਆਂ ਖਾ ਕੇ ਆਉਣਾ ਉਹ ਕਹਿੰਦਾ ਮੈਂ ਵੀ ਫੇਰੇ ਤਾਂ ਕਿਸੇ ਤੋਂ ਹੋਰ ਲਾ ਲਉ ਮੈਂ ਵੀ ਚਾਰ ਰੋਟੀਆਂ ਖਾ ਕੇ ਆਉਂ ਉਹ ਵੀ ਪਿੰਡ ਚ ਕਿਸੇ ਦੇ ਵਾਗ ਗਿਆ ਉਹ ਵੀ ਪਿੰਡ ਚ ਕਿਸੇ ਦੇ ਵਾਗ ਗਿਆ ਉਹ ਜਿਹੜਾ ਭੋਲਾ ਭੰਡਾਰਾ ਸੀ ਜਿਹੜੇ ਪਿੰਡ ਗਿਆ ਸੀ ਜਿਹਦੇ ਘਰੇ ਉਹ ਬੁੜੀ ਸ਼ੈਤਾਨ ਉਤੋਂ ਜ਼ਿਆਦੇ ਉਹਨੇ ਕਣਕ ਦਾ ਆਟਾ ਫੜਾਤਾ ਕੱਢ ਕੇ ਦੋ ਬੁੱਕ ਝੋਲੇ ਚੋਂ ਕਹਿੰਦਾ ਮਾਈ ਆ ਦੋ ਰੋਟੀਆਂ ਲਾ ਦੇ ਵੀ ਮੈਂ ਰੋਟੀ ਖਾ ਲੂੰਗਾ ਆਟਾ ਤੈਨੂੰ ਦੇ ਦੇਣਾ ਉਹ ਕਹਿੰਦੀ ਚੰਗਾ ਭਾਈ ਉਹਨੂੰ ਬੁੜੀ ਦੇ ਸਾਲ ਦਾ ਮਹੀਨਾ ਤੇ ਗਾਹ ਬਾਜਰੇ ਦੀਆਂ ਰੋਟੀਆਂ ਲਾਈਆਂ ਪਈਆਂ ਤੀਆਂ ਉਹ ਬਾਧੂ ਪਈਆਂ ਤੀਆਂ ਉਹਨੇ ਆਟਾ ਤਾਂ ਉਹ ਪੀਪੇ ਚ ਉਲਟਾ ਲਿਆ ਕਣਕ ਦਾ ਤੇ ਉਹ ਬਾਜਰੇ ਦਾ ਉਹਨੂੰ ਫੜਾਤਾ ਹਰ ਚਾਰ ਰੋਟੀਆਂ ਚੱਕ ਕੇ ਉੱਤੇ ਮਾਰੀ ਸਾਗ ਦੀ ਘੜਛੇ ਨਾ ਚਿਹੜ ਕਰਤੀ ਬੁਢੀ ਨੇ ਲੈ ਵੀ ਕਹਿੰਦੇ ਪੁੱਤ ਸਦਾਗਰਾ ਆ ਬਣ ਗਿਆ ਕਣਕ ਤੋਂ ਬਾਜਰਾ ਵੀ ਕਣਕ ਦਾ ਟਾਪ ਸੀ ਬਾਜਰੇ ਦੀ ਰੋਟੀ ਲੈ ਵੀ ਪੁੱਤ ਸਦਾਗਰਾ ਬਣ ਗਿਆ ਕਣਕ ਤੋਂ ਬਾਜਰਾ ਉਹਨੇ ਆਖਿਆ ਵੀ ਉਹ ਵੀ ਚਿਹੜੀ ਬੜਾ ਤੇ ਚਿਹੜੀ ਬੁਢੀ ਵੀ ਬੜੀ ਐ ਇਹਦੇ ਵੀ ਹੁਣ ਮੋੜ ਮਣਾ ਕਰੀ ਦਈਏ ਉਹਨੇ ਦੇਖਿਆ ਚਾਰ ਛਪਰੇ ਵੀ ਬੁਢੀ ਦੇ ਘਰੇ ਡੰਗਰ ਪੋਸ ਤਾ ਹੈ ਜੀ ਲੱਸੀ ਤੇ ਇਹਨਾਂ ਦੇ ਕਿੱਥੇ ਹੋ ਵੀ ਲੱਸੀ ਦੇ ਬਹਾਨੇ ਹੁਣ ਆਪਾਂ ਇਹਨੂੰ ਮੋੜ ਕਰੀਏ ਕਹਿੰਦਾ ਮਾਈ ਹੁਣ ਸਾਗ ਵੀ ਧਰ ਤਾ ਰੋਟੀਆਂ ਵੀ ਦੇਤਿਆਂ ਬਾਜਰੇ ਦੀਆਂ ਇਥੋਂ ਫੜਾਈਂਗਾ ਛੰਨਾ ਕਹਿੰਦਾ ਗਮਾਡੀਆਂ ਤੋਂ ਲੱਸੀ ਦਾ ਪਵਾਖੇ ਪੀ ਲੂੰ ਨਾ ਰੋਟੀ ਖਾ ਲੂੰ ਉਹਨੇ ਭਈ ਸੰਨਾ ਫੜਾਤਾ ਜਿਹੜੇ ਚ ਸਿਰ ਪਕੀਲੇ ਸੀ ਪਈ ਜੇ ਉਹਨਾਂ ਨੇ ਜਦੋਂ ਆਏ ਗਿਆ ਬੀਹੇ ਚ ਦੇਖਦਾ ਫਿਰਦਾ ਵੀ ਤੋੜਿਆਂ ਵਾਲਾ ਘਰ ਕਿਸੇ ਦਾ ਕਹਿ ਮੈਰਦਾ ਉਹ ਤੋੜਿਆਂ ਵਾਲਾ ਘਰ ਦੇਖ ਕੇ ਕਿ ਮੈਰਾਂ ਦੇ ਵਗਿਆ ਉਹਨੂੰ ਉਹਨੇ ਡਬਲੀ ਪੈਸਾ ਫੜਾਤਾ ਕਹਿੰਦਾ ਲੈ ਵੀ ਇੱਕ ਮੈਰਾ ਪਰਵਾ ਆ ਚੱਕ ਡਬਲੀ ਪੈਸਾ ਖੇਤੋਂ ਮੈਨੂੰ ਠੂਠਾ ਦੇ ਦੀ ਉਹਨੇ ਅੱਖਾ ਡਬਲੀ ਪੈਸਾ ਮਿਲ ਗਿਆ ਠੂਠੇ ਤਾਂ ਬਥੇਰੇ ਪਏ ਨੇ ਇੱਕ ਪੁਰਾਣਾ ਦਾ ਠੂਠਾ ਚੱਕ ਕੇ ਉਹਨੂੰ ਫੜਾਤਾ ਉਹਨੇ ਛੰਨਾ ਤਾਂ ਆਟੇ ਵਾਲੇ ਛੋਲੇ ਤੇ ਸਟਲਿਆ ਬੁੜੀ ਵਾਲਾ ਠੂਠਾ ਮੌਜਨਾ ਲੈ ਕੇ ਉਹ ਬੁੜੀ ਕੋਲੇ ਵਗਿਆ ਉਹਨੂੰ ਠੂਠਾ 부ੜੀ ਨੂੰ ਫੜਾਦਾ ਕਹਿੰਦਾ ਲੈ ਬਾਈ ਤੂੰ ਸੱਚੀ ਮਾਂ ਝੂਠਾ ਆ ਬਣ ਗਿਆ ਛੰਨੇ ਤੋਂ ਠੂਠਾ ਉਹ 부ੜੀ ਨੇ ਮਾਰਿਆ ਤਾਂ ਤੜਾਏ ਵਿੱਚ ਬੇੜਾ ਬੈਠੇ ਆ ਲਿਆ ਮੇਰਾ ਠਿੱਕ ਵਰਗਾ ਸੱਨਾ ਹੈ ਛੰਨਾ ਤੂੰ ਮੈਨੂੰ ਠੂਠਾ ਦਿੰਦਾ ਉਹ ਕਹਿੰਦਾ ਮੇਰੀ ਕਣਕ ਦਾ ਆਟਾ ਤੂੰ ਕਹਿੰਦੀ ਬਾਜਰਾ ਬਣ ਗਿਆ ਤੀ ਹੁਣ ਜਿਵੇਂ ਕਣਕ ਦੇ ਆਟੇ ਤੋਂ ਬਾਜਰਾ ਬਣ ਗਿਆ ਇਹ ਛੰਨੇ ਤੋਂ ਠੂਠਾ ਬਣ ਗਿਆ ਮੈਂ ਕੀ ਕਰਾਂ ਉਹ ਕਹਿੰਦੇ ਬੜਾ ਤੂੰ ਬੇਈਮਾਨ ਕਿੱਥੋਂ ਆਇਆ ਫਲਾਣਾ ਧਮਕਾ ਕਹਿੰਦਾ ਤੇਰੇ ਵਰਗਾ ਕੋਈ ਹੋਰ ਹੈ ਮੇਰੇ ਨਾਲ ਹੈ ਰਾਜੇ ਦੇ ਜਾਂਦਾ ਮੇਰੇ ਤੇ ਦਾਵਾ ਕਰਨਾ ਆਜਾ ਕਹਿੰਦਾ ਤੂੰ ਵੀ ਚੱਲ ਪੈ ਉਹ ਨਾਲ ਬੁੜੀ ਚੱਲ ਪਈ ਕਿਸੇ ਬਾਈ ਵੀ ਦਾਵਾ ਕਰਉਂਦੇ ਨੇ ਤੇ ਹੈ ਮੇਰਾ ਛੰਨਾ ਲੁਕੋ ਕੇ ਮੈਨੂੰ ਠੂਠਾ ਦਿੰਨਾ ਡਬਲੂ ਪੈਸੇ ਦਾ ਉਹ ਤੁਰੇ ਗਏ ਗਾਹ ਰਾਜੇ ਦੇ ਭਾਗੇ ਭਾਈ 11 12 ਵਜੇ ਨੂੰ ਕਚਹਿਰੀ 'ਚ ਜਦੋਂ ਸਾਰਿਆਂ ਦੇ ਨਿਆਂ ਨਸਾਫੀ ਇਹ ਰਾਜਾ ਕਰੀ ਗਿਆ ਉਹ ਕਹਿੰਦਾ ਵੀ ਤੁਸੀਂ ਕਿਵੇਂ ਆਇਓ ਬੁੜੀ ਐ ਦੋ ਬੰਦੇਓ ਕੀ ਗੱਲ ਐ ਉਹ ਮੈਂ ਸਾਲੇ ਨੇ ਦੱਸਿਆ ਕਹਿੰਦਾ ਜੀ ਮੇਰੀ ਮਾਏ ਸਹੇ ਦੇ ਕੋਲੇ ਨਾਲੇ ਮੇਰਾ ਟੱਬਰ ਐ ਇਹਦੇ ਕੋਲੇ ਬੇ ਇਹਨੇ ਚੋਰੀ ਕਰੀਆ ਮੈਂ ਐਸੇ ਨਾਲੇ ਕਹਿੰਦਾ ਮਗਰੋਂ ਚੋਰੀ ਨਾ ਪੱਤਾ ਮਾਰ ਕੇ ਮੇਰੇ ਟੱਬਰ ਨੂੰ ਲੈ ਗਿਆ ਉਹ ਕਹਿੰਦਾ ਵੀ ਇਹ ਤੈਨੂੰ ਕੀ ਪਤਾ ਕਹਿੰਦਾ ਮੈਂ ਅਸਦੇ ਦੁੱਧ ਦੀ ਮੈਨੂੰ ਖੀਰ ਦੀ ਪਰਖ ਹੈ ਮੇਰੇ ਟੱਬਰ ਤੋਂ ਇਹਨੇ ਰੋਟੀਆਂ ਲਹਾ ਕੇ ਮੈਨੂੰ ਲਿਆ ਕੇ ਦਿੱਤੀ ਅਰੇ ਮੈਨੂੰ ਉਹਦੇ ਹੱਥਾਂ ਦੀਆਂ ਰੋਟੀਆਂ ਦੀ ਪਰਖ ਹੈ ਕਹਿੰਦਾ ਅੱਛਾ ਫਿਰ ਕਹਿੰਦਾ ਬਹਿ ਜਾ ਛੋਡ ਤਾਂ ਫੇਰ ਨਿਸਾਫ ਕਰੋ ਤੂੰ ਮਾਈ ਉਹ ਕਹਿੰਦੀ ਮੇਰਾ ਛੰਨਾ ਲੈ ਗਿਆ ਲੱਸੀ ਪੀਣ ਨੂੰ ਪਿੰਡ 'ਚ ਉਥੋਂ ਘਮਾਰਾਂ ਤੋਂ ਠੂਠਾ ਲਿਆ ਕੇ ਦੇਤਾ ਛੰਨਾ ਲੁਕੋ ਲਿਆ ਬਈ ਇਹ ਬਹੁਤ ਬੰਦਾ ਖਤਰਨਾਕ ਹੈ ਇਹ ਜਿਹੜੇ ਨਾ ਮੈਂ ਸਲ ਕੋਈ ਹੈ ਮੇਰਾ ਛੰਨਾ ਬਿਲਕੁਲ ਆ ਬਈ ਬਿਲਕੁਲ ਇਹ ਬੰਦਾ ਝੂਠਾ ਹੈ ਉਹ ਕਹਿੰਦਾ ਦੱਸ ਬਈ ਉਹ ਕਹਿੰਦਾ ਜੀ ਗੱਲ ਇੰਨੀ ਹੈ ਮੈਂ ਸਾਲੇ ਨੇ ਤਾਂ ਕਹਿੰਦਾ ਫੇਰ ਗੱਲ ਕਰਾਂਗੇ ਕਹਿੰਦਾ ਮੈਂ ਇਹਨੂੰ ਕਣਕ ਦਾ ਆਟਾ ਦੇ ਤਾਂ ਬੁੜੀ ਨੂੰ ਦੋ ਬੁੱਕ ਬਈ ਮਾਈ ਚਾਰ ਰੋਟੀਆਂ ਲਾ ਦੇ ਭੁੱਖ ਲੱਗੀ ਹੈ ਇਹਨੇ ਕਹਿੰਦਾ ਕਣਕ ਦਾ ਆਟਾ ਤਾਂ ਮੈਂ ਲੈ ਪੀਪੇ ਚ ਰੋਟੀਆਂ ਪੱਕੀਆਂ ਪਈਆਂ ਤੇ ਬਾਜਰੇ ਦੇ ਚਾਰ ਰੋਟੀਆਂ ਫੜਾਤਿਆਂ ਕਹਿੰਦਾ ਠੰਡੇ ਜਿਹੇ ਸਾਗ ਦੀ ਮਾਰੀ ਘਟੇ ਉੱਤੇ ਕਹਿੰਦੀ ਕਿ ਲਾਏ ਬੇ ਪੁੱਤੋ ਸਦਾਗਰਾ ਬਣ ਗਿਆ ਕਣਕ ਤੋਂ ਬਾਜਰਾ ਮੈਂ ਆਖਿਆ ਵੀ ਮਨਾ ਚੱਲ ਇਹਨੂੰ ਮੋੜ ਕਰਦਣਿਆ ਕਹਿੰਦਾ ਮੈਂ ਬਿਲਕੁਲੋ ਠੂਠਾ ਲਿਆਂਦਾ ਡਬਲੂ ਪੈਸਾ ਦੇ ਕੇ ਮੈਂ ਕਹਿੰਦਾ ਬੁਢੀ ਨੂੰ ਆਏ ਕਹਤਾ ਆਖੇ ਲਾਏ ਮਾਈ ਕਹਿੰਦਾ ਤੂੰ ਸੱਚੀ ਮੈਂ ਝੂਠਾ ਆ ਫੜਾ ਕੇ ਬਣ ਗਿਆ ਛੰਨੇ ਤੋਂ ਠੂਠਾ ਕਹਿੰਦਾ ਫਿਰ ਇਹ ਤੜਫਦੀ ਐ ਕਹਿੰਦਾ ਜੇ ਤਾਂ ਕਣਕ ਦੇ ਆਟੇ ਤੋਂ ਬਾਜਰਾ ਬਣ ਸਕਦਾ ਤਾਂ ਤਾਂ ਠੂਠਾ ਵੀ ਬਣ ਸਕਦਾ ਛੱਨੇ ਤੋਂ ਪਹਿਲਾਂ ਇਹ ਤਾਂ ਪੁੱਛੋ ਉਹ ਬੁੜੀ ਨੇ ਪੁੱਛਿਆ ਵੀ ਕਿਉਂ ਮਾਈ ਕਹਿੰਦੀ ਹਾਂ ਜੀ ਗੱਲ ਤਾਂ ਇਹ ਹੋਈ ਕਹਿੰਦਾ ਫਿਰ ਤੇਰੇ ਹੀ ਕਸੂਰ ਐ ਨਾ ਉਹ ਤਾਂ ਦੋਹਾਂ ਦਾ ਨਿਮੇੜਾ ਹੋ ਗਿਆ ਫਿਰ ਉਹਨੂੰ ਕਿਹਾ ਵੀ ਆ ਦੱਸ ਉਹ ਕਹਿੰਦਾ ਵੀ ਇਹ ਇਹ ਤਾਂ ਐਵੇਂ ਗੱਪਾਂ ਮਾਰਦਾ ਵੀ ਰੋਟੀ ਨੂੰ ਕਿਹੜਾ ਪਰਖ ਲੂ ਖੀਰ ਨੂੰ ਕਿਹੜਾ ਪਰਖ ਲੋ ਉਹ ਰਾਜੇ ਨੂੰ ਕਹਿੰਦੇ ਵੀ ਤੂੰ ਦੱਸ ਉਹ ਨਿصاف ਤਾਂ ਐ ਕਰਨਾ ਚਲ ਰਾਜਾ ਭਾਈ ਫਿਕਰ ਚ ਪੈ ਗਿਆ ਤੇ ਫਿਕਰ ਚ ਪੈ ਗਿਆ ਕਹਿੰਦਾ ਅੱਜ ਦਾ ਦਿਨ ਰੋ ਸਵੇਰੇ ਨਿصاف ਕਰੂੰ ਸਵੇਰੇ ਨਿصاف ਕਰੂੰ ਉਹ ਜਦੋਂ ਰਾਜਾ ਘਰੇ ਆਇਆ ਹੱਸਿਆ ਨਾ ਅੱਗੇ ਹਾਸ ਦਾ ਖੇਡਦਾ ਆਉਂਦਾ ਉਹਦੇ ਜਵਾਖ ਕਹਿੰਦੇ ਰਾਜੇ ਦੇ ਧੀਆ ਪੁੱਤ ਬੀ ਪਿਤਾ ਜੀ ਅੱਗੇ ਤੋਂ ਹੱਸਦਾ ਖੇਡਦਾ ਆਉਂਦਾ ਤੇ ਅੱਜ ਕਿਵੇਂ ਹੋਰੋਂ ਜਿਵੇਂ ਮੂੰਹ ਕਰਿਆ ਹੱਸਦਾ じゃ ਕਿਉਂ ਨਹੀਂ ਕਹਿੰਦਾ ਭਾਈ ਇਨਸਾਫ ਆੜ ਗਿਆ ਇੱਕ ਇਨਸਾਫ ਨਹੀਂ ਹੋਇਆ ਅੱਗੇ ਰਾਜੇ ਨੇ ਸਾਫ ਕਰ ਦੇ ਚਾਹੋ ਤਾਂ ਕੁੜੀ ਨੇ ਲਾ ਲੈ ਚਾਹੋ ਮੁੰਡੇ ਨੇ ਲਾ ਲੈ ਭਾਈ ਉਹ ਕਹਿੰਦੇ ਪਿਤਾ ਜੀ ਦੱਸੋ ਅਸੀਂ ਦੱਸ ਦਿਆਂਗੇ ਉਹਨੇ ਸਾਰੀ ਕਹਾਣੀ ਦੱਸਤੀ ਆ ਖੀਰ ਦੀ ਤੇ ਰੋਟੀਆਂ ਦੀ ਵੀ ਉਹ ਬੰਦਾ ਕਹਿੰਦਾ ਵੀ ਮੈਨੂੰ ਖੀਰ ਦੀ ਪਰਖ ਹੈ ਮੇਰੇ ਮਾਇਸੇ ਦੁੱਧ ਦੀ ਮੇਰੇ ਟੱਬਰ ਦੇ ਹੱਥਾਂ ਦੀਆਂ ਰੋਟੀਆਂ ਦੀ ਪਰਖ ਹੈ ਬੇ ਇਹ ਕਹਿੰਦਾ ਕਿ ਇੱਕ ਬੰਦਾ ਕਹਿੰਦਾ ਹੈ ਨਹੀਂ ਇਹ ਗੱਲ ਹੋ ਸਕਦੀ ਉਹਦੀ ਕੁੜੀ ਕਹਿੰਦੀ ਚੰਗਾ ਪਿਤਾ ਜੀ ਆਇਆ ਕਰ ਦੋ ਦਿਨ ਦੀ ਮੌਤ ਲੈ ਲੈ ਇਨ੍ਹਾਂ ਤੋਂ ਮੈਂ ਇਨਸਾਫ ਕਰ ਦੋ ਉਹ ਕਹਿੰਦਾ ਵੀ ਚੰਗਾ ਉਹਨੂੰ ਕਹੇ ਤਾਂ ਵੀ ਚੰਗਾ ਭਾਈ ਦੋ ਦਿਨ ਇੱਥੇ ਬਰਾਜੋ ਦੋ ਦਿਨਾਂ ਤੋਂ ਬਾਅਦ ਸੋਡਾ ਨਿصاف ਹੋ ਜਾ ਉਰੇ ਕਹਿੰਦੇ ਫਿਰ ਉਹਨ ਮੌਲਾ ਲਿਆ ਉਪਰ ਹਲਕੇ ਜਿਵੇਂ ਸ਼ਹਿਰ ਚ ਮੌਲੇ ਫਿਰਦੇ ਹੁੰਦੇ ਨੇ ਪੂਰਾ ਮੌਲਾ ਜਿਹਦੇ ਦੰਦ ਨਾ ਹੋਣ ਉਹਨੂੰ 200 ਰਕਣਕ ਧਰਤੀ 200 ਰਕਣਕ ਧਰ ਕੇ ਉਹਨੂੰ ਜਦੋਂ ਉਹਨੇ ਪਾਈ ਹਣ ਪੱਚ ਗੋਹੇਸਾਂ ਦੀ ਘੜਤੀ ਫਿਰ ਉਹ ਗੋਹਾ 100 ਗਿੱਲਾ ਧੋਤਾ 100 ਗਿੱਲਾ ਧੋ ਕੇ ਫਿਰ ਉਹ ਕਣਕ ਨੂੰ ਸੁੱਕ ਨਹੀਂ ਪਾਤਾ ਉਹ ਦੋ ਦਿਨਾਂ ਚ ਕਣਕ ਜਮਾ ਸੁੱਕ ਗਈ ਫੇ ਚੱਕੀ ਦੇ ਨਾਲ ਪੀਣੀ ਚਾਰਕ ਰੋਟੀਆਂ ਕਰਨੀਆਂ ਤਾਂ ਕਿਹੜੇ ਜ਼ਿਆਦੇ ਸੀ ਆ ਉਹ 5-7 ਰੋਟੀਆਂ ਕਰਕੇ ਚੱਕੀ ਨਾਲ ਪੀ ਕੇ ਦੋਹਾਂ ਜਣਿਆਂ ਨੂੰ ਖਵਾਤੀ ਜਿਹੜੋ ਆਪ ਚ ਚਿਹੜੀ ਕਹੋਂਦੇ ਤੇ ਜਿਹੜਾ ਤਾਂ ਮਾਸਾਲਾ ਤੇ ਕਹਿੰਦਾ ਮੇਰੇ ਮਾਸੇ ਦੇ ਦੁੱਧ ਦੀ ਖੀਰ ਹੈ ਉਹਨੂੰ ਖਵਾਈ ਪੁੱਛਿਆ ਵੀ ਕਿਉਂ ਭਾਈ ਰੋਟੀ ਠੀਕ ਹੈ ਕਹਿੰਦਾ ਰੋਟੀ ਤਾਂ ਠੀਕ ਹੈ ਵੀ ਮਾਰਾ ਮੋਟਾ ਨਾ ਕਿਸੇ ਬੁੜੀ ਤੋਂ ਚਾਹੋ ਤਾਂ ਗੋਹੇ ਲਾਉਂਦੀ ਹੋਊ ਚੁੱਲ੍ਹੇ 'ਚ ਚਾਹੋ ਗੋਹਾ ਕੂੜਾ ਕਰਕੇ ਹਟੇ ਹੋ ਹੱਥਾਂ ਦੇ ਵਿੱਚ ਬਈਆਂ ਦੇ ਮਾੜਾ ਮੋਟਾ ਗੋਹੇ ਦੀ ਅੰਸਰ ਰਹਿ ਗਈ ਕਹਿੰਦਾ ਗੋਹੇ ਦਾ ਹੱਥ ਲੱਗਿਆ ਰੋਟੀ ਬਹੁਤ ਠੀਕ ਹੈ ਉਹ ਦੂਏ ਨੂੰ ਪੁੱਛਿਆ ਵੀ ਤੂੰ ਦੱਸ ਭਈ ਉਹ ਕਹਿੰਦਾ ਜੀ ਰੋਟੀ ਪੂਰੀ ਵਧੀਆ ਥੀ ਸਲੂਣੀ ਜੀ ਰੋਟੀ ਬਹੁਤ ਸਵਾਦ ਲੱਗੀ ਕਹਿੰਦਾ ਹੋਰ ਕੋਈ ਕਾਸਰ ਕਹਿੰਦਾ ਭੋਰਾ ਬਣੀ ਫਿਰ ਉਹ ਉਹ ਨਿصاف ਹੋ ਗਿਆ ਕੁੜੀ ਕਹਿੰਦੀ ਬਿਲਕੁਲ ਆ ਬੰਦਾ ਸੱਚਾ ਜਿਹੜੇ ਨੇ ਰੋਟੀ ਦੀ 100 ਗੱਲਾਂ ਤੋਤੇ ਤੋਂ ਵੀ ਪਰਖ ਕਰ ਲਈ ਵੀ ਇਹਦੀ ਮਾਇਸ ਦੇ ਦੁੱਧ ਦੀ ਇਹਨੂੰ ਬਿਲਕੁਲ ਪਰਖ ਹੈ ਵੀ ਟੱਬਰ ਦੀ ਵੀ ਰੋਟੀਆਂ ਦੀ ਹੱਥਾਂ ਦੀ ਪਰਖ ਹੈ ਵੀ ਉਹਦੇ ਹੱਥਾਂ ਦੀਆਂ ਰੋਟੀਆਂ ਆਈਆਂ ਹੀਆਂ ਹੁੰਦੀਆਂ ਨੇ ਵੀ ਇਹ ਸੱਚਾ ਆ ਝੂਠਾ ਉਹ ਕਹਿੰਦੇ ਵੀ ਦੇਖ ਬੰਦਿਆ ਰੱਬ ਨੇ ਤੂੰ ਆ ਝੂਠਾ ਇਹ ਆ ਬੰਦਾ ਸੱਚਾ ਨਾ ਤਾਂ ਮਾਇਸ ਨਏ ਦਾ ਟੱਬਰ ਤੇਰੇ ਕੋਲ ਆ। ਉਹ ਕਹਿੰਦਾ ਜੀ ਬਿਲਕੁਲ ਹੈਗਾ। ਕਹਿੰਦਾ ਫਿਰ ਪਹਿਲਾਂ ਨਾ ਦੱਸਿਆ। ਕਹਿੰਦਾ ਇੱਥੇ ਤੱਕ ਗੱਲ ਕਰਕੇ ਨਾ ਇਹਦੀ ਚ ਦਾ ਮੋੜ ਕਰਿਆ ਕਹਿੰਦਾ ਮੈਨੂੰ ਰੋਜ਼ ਛੇੜਾ ਕਰਦਾ ਤੇ ਮੈਂ ਤਾਂ ਕਹਿੰਦਾ ਇਹ ਇੱਕੋ ਹੀ ਕਰਿਆ। ਇੱਕੋ ਹੀ ਪਹਿਲੀ ਛੇੜੀ ਕਰਿਆ ਹੋਰ ਤਾਂ ਇਹਨੂੰ ਕਿਤੇ ਕਰੀ ਨਹੀਂ ਨਾ। ਕਹਿੰਦਾ ਜੇ ਤਾਂ ਦੁਬਾਰੇ ਛੇੜਾ ਕਰੋ ਤਾਂ ਤਾਂ ਮੈਂ ਦੁਬਾਰੇ ਹੋਰ ਵੀ ਕਰੂੰ। ਨਹੀਂ ਕਹਿੰਦਾ ਅੱਜ ਤੋਂ ਮੈਨੂੰ ਛੇੜ ਨਾ ਕਰੇ। ਬਸ ਆਹ ਇੱਕ ਛੇੜਦਾਏ ਤਾਂ ਮੋੜ ਨਹੀਂ ਆਇਆ। ਕਹਿੰਦਾ ਇਹ ਜੇ ਝੇੜ ਉਹ ਭਾਈ ਰਾਜਾ ਨੇ ਫਿਰ ਨਾ ਇਹ ਉਹਨੂੰ ਨਾਮ ਦਿੱਤਾ ਜਿਹੜੇ ਨੇ ਝੇੜ ਦਾ ਮੋੜ ਕਰਿਆ ਤੇ ਨਾ ਉਹਨੂੰ ਨਾਮ ਦਿੱਤਾ ਕਹਿੰਦਾ ਵਾਹ ਤੇਰੇ ਇਹ ਜੇ ਮੋੜ ਕਰਕੇ ਕਹਿੰਦਾ ਨਾ ਤਾਂ ਬੁੜੀ ਜੋ ਦੱchnਾ ਦੇਤੀ ਵਧੀਆ ਨਾਲੇ ਕਹਿੰਦਾ ਇਹਨੂੰ ਦੇਤੀ ਰਾਜਾ ਨੇ ਫਿਰ ਨਾਮ ਦੇ ਕੇ ਤੋੜਿਆ ਉਹਨੂੰ ਹੈ ਐ ਹੁੰਦਾ ਭਾਈ ਛੇੜੀ ਬੰਦੇ ਤੋਂ ਬਾਹ ਦੂਰੇ ਛੇੜ ਬਣਾ ਕਰੇ ਖਬਰਾ ਅਗਲੇ ਦਾ ਦਿਮਾਗ ਕਿੱੱਡਾ ਹੁੰਦਾ ਹੈ ਹੈ ਇਹ ਕਹਿੰਦੇ ਨੇ ਟੀਚਰ ਨਾ ਕਰੀਏ ਕਹਿੰਦੇ ਮਰਾਸੀ ਜਾਤ ਨੂੰ ਜੁੱਤੀ ਤੇ ਛੋਟੀ ਬਾਝ ਖਾਲੀ ਤੁਰੀਏ ਨਾ ਰਾਤ ਨੂੰ ਖਬਰਾਂ ਕਹੇ ਜਾਂ ਹੁੰਦਾ ਮੂਹਰੋਂ ਟੀਚਰ ਨਹੀਂ ਕਰਨੀ ਚਾਹੀਦੀ ਠੰਡਾ ਕਰਕੇ ਖਾ ਲਈਏ ਕਹਿੰਦਾ ਕੜਾ ਤੇ ਖੀਰ ਨੂੰ ਤੁਰੇ ਜਾਂਦੇ ਛੇੜੀਏ ਨਾ ਸਾਦੇ ਤੇ ਫਕੀਰ ਨੂੰ ਉਹ ਖਬਰਾਂ ਕਹੀ ਜੀ ਵਿਰਤੀ ਦੇ ਵਿੱਚ ਐ ਕਿਸੇ ਸ਼ਰਾਫ ਦੇ ਦੇ ਮਾਰਾ ਜਗਾ ਕਹਿੰਦੇ ਫਿਰ ਉਹਦੇ ਬੋਲ ਆਲੇ ਨਹੀਂ ਜਾਂਦੇ ਵੀ ਉਰੇ ਜਾਂਦੇ ਛੇੜੀਏ ਨਾਲ ਸਾਧ ਫਕੀਰ ਨੂੰ ਠੰਡਾ ਕਰਕੇ ਖਾਈਏ ਘੜਾ ਤੇ ਖੀਰ ਨੂੰ ਜੇ ਤਤੇ ਨੂੰ ਮੂੰਹ ਚ ਪਾ ਲੈ ਉਹ ਜੀਵ ਨਾਲ ਲੱਗ ਜਾਂਦਾ ਨਹੀਂ ਤਾਂ ਜੀਵ ਮੱਚ ਜਾਂਦਾ ਜੜਕਦੇ ਨਿਕਲਦਾ ਨਹੀਂ ਮੂੰਹ ਚ ਹੈ ਇਹ ਹੈ ਭਾਈ ਅਕੇ ਬੱਕਰੀ ਦੇ ਸਿਰ ਤੇ ਕਦੇ ਵੀ ਨਾ ਫੌੜਾ ਮਾਰੀਏ ਗੱਬਣ ਮੈਂ ਇਸ ਨੂੰ ਨਾ ਗੁੜ ਚਾਰੀਏ ਗੋੜਚਾ ਜਾ ਗੱਬਣ ਬੈਸ ਰੋ ਵੀ ਮਾਰਾ ਬੱਕਰੀ ਦੇ ਫੋੜਾ ਮਾਰਿਆ ਵੀ ਮਾਰਾ ਗੱਲ ਸਿਆਣੇ ਦੀ ਸਵਾਦ ਔਲੇ ਦਾ ਖਾਲੀ ਜਾਂਦਾ ਖਾਲੀ ਬਾਹਰ ਜਾਂਦਾ ਨੀਕ ਦੰਤ ਫੋੜੇ ਦਾ ਜੇ ਫੋੜਾ ਬੱਕਰੀ ਦੇ ਮਾਰਿਆ ਬਾਹਰ ਨਹੀਂ ਖਾਲੀ ਜਾਂਦਾ ਫਿਰ ਉਹਦਾ ਮਾਰ ਕੇ ਛੱਡੂਗਾ ਚੰਗਾ ਵੀ ਭਾਈ ਸ਼ੇਰੋ ਐ ਠੀਕ ਹੈ ਬਹੁਤ ਆ ਹੁਣ ਹਾਂਜੀ